ਹਾਂ ਬੇਟੇ, ਹਾਂ ਹਾਂ ਰਸਿਕ।
ਉਹਦਾ ਵੀ ਸੀ ਤੁਸੀਂ ਕਰਾਉਣਾ।
ਅ,
ਅੱਛਾ ਅੱਛਾ।
ਡਾਕਟਰ ਸਾਹਿਬ, ਜਿਹੜਾ ਅ, ਤੁਹਾਡੇ ਹਸਪੀਟਲ
ਹਸਪੀਟਲ ਦੇ ਵਾਰਡ ਦੇ ਪਿਛਲੇ ਪਾਸੇ ਕੂਲਰ ਦੇ ਕੋਲ ਤੇ ਥੋੜ੍ਹੀਆਂ ਇੱਟਾਂ ਜਿਹੀਆਂ ਪਈਆਂ ਸੀ, ਉੱਥੇ ਮਿਲਿਆ ਕੱਲ੍ਹ।
ਹਸਪੀਟਲ ਦੇ ਅੰਦਰੋਂ ਮਿਲੇ ਜੀ?
ਅੰਦਰੋਂ ਮਿਲਿਆ।
ਜੀ, ਤੇ ਫਿਰ ਅੱਗੇ ਤੁਸੀਂ ਕੀ ਕਿਵੇਂ ਤੁਹਾਨੂੰ ਪਤਾ ਕਿਵੇਂ ਲੱਗਿਆ ਕਿ ਕੀ ਕਾਰਵਾਈ ਕੀਤੀ?
ਉਹ ਉਹ ਇਹ ਲੜਕਾ ਗਿਆ ਸੀ ਜੀ, ਗੁਰਦੇਵ ਸਿੰਘ, ਮੇਰਾ ਜਿਹੜਾ ਇੰਪਲਾਈ ਹੈ, ਉਧਰ ਕੋਈ ਕੰਮ ਗਿਆ ਸੀ ਉੱਥੇ। ਉਹਨੇ ਆ ਕੇ ਦੱਸਿਆ ਕਿ ਰਾਤ ਸਾਹਿਬ ਇੱਥੇ ਆਹ ਪਿਆ ਤੇ ਸਮੈਲ ਆ ਰਹੀ ਹੈ। ਅਸੀਂ ਜਦ ਦੇਖਿਆ ਤਾਂ ਅਸੀਂ ਫਿਰ ਮੈਂ ਇਹ ਕਿਹਾ ਵੀ ਦੇਖੋ ਭਾਈ, ਆਪਾਂ ਨੂੰ ਇਹ ਅ, ਪੁਲਿਸ ਨੂੰ ਦੱਸਣਾ ਚਾਹੀਦਾ। ਇਸ ਕਰਕੇ ਮੈਂ ਐਸਐਚਓ ਸਾਹਿਬ ਨੂੰ ਇਨਫੋਰਮ ਕੀਤਾ। ਉਹਨਾਂ ਨੇ ਕਿਹਾ ਤੁਸੀਂ ਐਫ ਆਈ ਆਰ ਲਿਖਾ ਦਿਓ। ਫਿਰ ਮੈਂ ਜਾ ਕੇ ਐਫ ਆਈ ਆਰ ਲਿਖਾ ਦਿੱਤੀ।
ਅ, ਕੀ ਇਸ ਦੀ ਜਾਂਚ ਹੋਣੀ ਚਾਹੀਦੀ ਹੈ, ਕਿਸ ਤਰ੍ਹਾਂ ਜਿਹੜਾ?
ਹਾਂ, ਮੈਂ ਐਫ ਆਈ ਆਰ ਮੇਰੀ ਉਹ ਸਾਹਿਬ ਮਨਮੋਹਨ ਸਿੰਘ ਨੇ, ਜਿਹੜੇ ਇਨਵੈਸਟੀਗੇਟਿੰਗ ਅਫਸਰ ਹੈ, ਉਹਨਾਂ ਨੇ ਸਾਰੀ ਮੇਰੀ ਬਿਆਨ ਲਿਖ ਲਏ ਅਤੇ ਉਹਨਾਂ ਨੇ ਅਸੀਂ ਕਿਹਾ ਵੀ ਜਿਹੜਾ ਵੀ ਕੁਛ ਕਾਰਵਾਈ ਹੈ ਤੁਸੀਂ ਇਹਦੀ ਛਾਣਬੀਨ ਕਰੋ।
ਡਾਕਟਰ ਸਾਹਿਬ, ਅ, ਤੁਸੀਂ ਦੇਖਣ ਤੋਂ ਤੁਹਾਨੂੰ ਪਤਾ ਲੱਗਦਾ ਹੋਊਗਾ ਸੀ ਕਿ ਪਰ ਪੁਰਾਣਾ
ਉਹ ਨਹੀਂ, ਪੁਰਾਣਾ ਸੀ ਜੀ, ਮਤਲਬ ਖੂਨ ਸੁੱਕਿਆ ਹੋਇਆ ਸੀ ਬੱਚੇ ਤੇ ਵੀ, ਉਹ ਨਹੀਂ ਸੀ, ਤਾਜ਼ਾ ਨਹੀਂ ਸੀ।
ਖੂਨ ਸੁੱਕਿਆ ਹੋਇਆ ਸੀ। ਸੀਸੀਟੀਵੀ ਲੱਗਿਆ ਹੋਇਆ ਉਸ
ਨਹੀਂ ਲੱਗਿਆ, ਉੱਥੇ ਨਹੀਂ ਲੱਗਿਆ ਹੋਇਆ।
ਆਲੇ ਦੁਆਲੇ ਸੀਸੀਟੀਵੀ ਤਾਂ ਪੁਲਿਸ ਜਾਂਚ ਕਰ ਸਕਦੀ ਹੈ।
ਹੈਗਾ, ਹਾਂ, ਉੱਧਰ ਦੇਖ ਕੇ ਜੀ ਆ ਕੇ।
ਹੂੰ।
ਜੀ ਸਰ, ਜਿਹੜੀ ਰਾਤ ਇੱਕ ਇਨਫੋਰਮੇਸ਼ਨ ਮਿਲੀ ਆ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਅ, ਰਾਤ ਸਾਨੂੰ ਡਾਕਟਰ ਰਾਜਵੰਤ ਸਿੰਘ ਨੇ ਜੀ ਇੱਥੇ, ਉਹਨਾਂ ਦਾ ਪਾਲ ਨਰਸਿੰਗ ਹੋਮ ਹੈ ਸਰਕੂਲਰ ਰੋਡ ਤੇ, ਉਹਨਾਂ ਨੇ ਸਟੇਟਮੈਂਟ ਦਿੱਤੀ ਹੈ। ਉਹਨਾਂ ਦੀ ਸਟੇਟਮੈਂਟ ਤੇ ਅਸੀਂ ਐਫ ਆਈ ਆਰ ਨੰਬਰ ਇੱਕ ਸੌ ਬਾਈ ਦਰਜ ਕਰੀ ਹੈ, ਇਕਾਨਵੇਂ ਤੇ ਚੁਰਾਨਵੇਂ ਬੀ ਐਨ ਐਸ ਦੋ ਹਜ਼ਾਰ ਤੇਈ ਦੀਆਂ ਧਾਰਾਵਾਂ 'ਚ। ਉਹਨਾਂ ਸਟੇਟਮੈਂਟ ਦਿੱਤੀ ਹੈ ਵੀ ਉਹਨਾਂ ਦਾ ਹਸਪੀਟਲ ਹੈ ਜੀ, ਪਰਮਿਸਿਸ ਦੇ ਅੰਦਰ ਹੀ ਹੈ ਵੈਸੇ, ਉੱਥੇ ਹੀ ਉਹਨਾਂ ਦਾ ਮਕਾਨ ਹੈ ਪਿਛਲੇ ਪਾਸੇ, ਮੂਹਰਲੇ ਪਾਸੇ ਹਸਪੀਟਲ ਹੈ, ਸਾਰਾ ਕਵਰਡ ਹੈ ਜੀ ਉਹ। ਉਹਦੀ ਅ, ਬਾੜ ਕਹਿੰਦੇ ਨੇ ਉਹ, ਬਾੜ ਦੀ ਬੈਕ ਸਾਈਡ ਤੇ ਕੂਲਰ ਦੇ ਕੋਲ ਜੀ ਭਰੂਣ, ਮਨੁੱਖੀ ਬੱਚੇ ਦਾ ਭਰੂਣ ਮਿਲਿਆ ਜੀ, ਪੂਰਾ ਤਿਆਰ ਹੀ ਹੈ ਤਕਰੀਬਨ, ਗਲਿਆ ਸੜਿਆ ਸੁੰਡ ਚੱਲਦੇ ਸੀ ਉਹਦੇ ਜੀ। ਐਫ I R ਦਾ ਉਹਨਾਂ ਨੇ ਸ਼ੱਕ ਜ਼ਾਹਰ ਕੀਤਾ ਜੀ, ਕੋਈ ਸਤਾਈ ਦਸ ਨੂੰ ਸਾਡੇ ਕੋਲ ਪੇਟ ਦਰਦ ਤੇ ਉਲਟੀਆਂ ਟੱਟੀਆਂ ਕਾਰਨ ਦਾਖਲ ਕਰਾਈ ਸੀ ਉਹਦੇ ਮਾਤਾ ਵੱਲੋਂ। ਸਵੇਰੇ ਉਹਨੂੰ ਛੁੱਟੀ ਹੋ ਗਈ ਸੀ, ਉਹਦੇ ਉੱਪਰ ਉਹਨਾਂ ਨੇ ਡਾਊਟ ਕੀਤਾ। ਅਸੀਂ ਰਾਤ ਨੂੰ ਮੁਲਾਜ਼ਾ ਮੌਕਾ ਕੀਤਾ, ਐਫ ਐਸ ਐਲ ਦੀ ਆਪਣੀ ਟੀਮ ਬੁਲਾਈ ਸੀ ਜੀ, ਉਹਨਾਂ ਨੇ ਆ ਕੇ ਸਪੋਰਟ ਦੀ ਇੰਸਪੈਕਸ਼ਨ ਕੀਤੀ ਹੈ ਸਾਰੀ ਤੇ ਤਫਤੀਸ਼ ਕਰ ਰਹੇ ਹਾਂ ਤੇ ਹੁਣ ਪੋਸਟਮਾਰਟਮ ਕਰਾਵਾਂਗੇ ਜੀ। ਭਰੂਣ ਹੈ ਜਿਹੜਾ ਉਹ ਮੋਰਚਰੀ 'ਚ ਰਾਤ ਰਖਵਾਤਾ ਸੀ ਅਸੀਂ।
ਕੋਈ ਸ਼ੱਕ? ਠੀਕ ਠੀਕ ਹੈ ਜੀ।
ਸਤਾਈ ਦਸ ਨੂੰ ਵੀ ਹੋ ਸਕਦਾ ਹੈ ਵੀ ਉਹ ਉਹਦੇ ਨਾਲ ਰਿਲੇਟਡ ਹੋਵੇ ਜੀ।
ਕੋਈ ਪਤਾ?
ਨੇ ਜੀ ਹਲੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ।
ਠੀਕ ਹੈ।
ਠੀਕ ਹੈ ਜੀ।